ਬਸ ਹੁਣ, ਬਸ ਹੁਣ ਅਸੀਂ ਤੁਹਾਡੇ ਨਾਲ ਖੜੇ, ਏਦਾਂ ਨਾ ਕਰੋ, ਬਸ ਬਹੁਤ ਬਹੁਤ ਹੋ ਗਿਆ। ਚਲੋ, ਅਸੀਂ ਸਾਰੀ ਜਨਤਾ ਨੂੰ ਦੱਸ
ਪਿੱਛੇ ਹੋ ਜਾਓ, ਪਿੱਛੇ।
ਪਿਛਾਂਹ ਕਰੋ।
ਬੰਦੇ ਭੱਜ ਗਏ ਆ, ਬੰਦੇ ਭੱਜ ਗਏ ਆ। ਇਹਨਾਂ ਨੂੰ ਪੁੱਛੋ, ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਨੇ ਸਾਰੇ ਪੈਸੇ ਖਾ ਲਏ ਉਹਨਾਂ ਕੋਲ।
ਬੇਟੀ ਜਿਹੜੀ ਦਾਰੂ ਬਹੁਤ ਜ਼ਿਆਦਾ ਪੀਤੀ, ਉਹ ਬੇਟੀ ਪੁਲ ਤੋਂ ਥੱਲੇ ਡਿੱਗ ਪਈ ਹੈ ਤੇ ਜਿਹੜਾ ਬੇਟਾ ਸੀ ਉਹਨੂੰ ਗੱਡੀ ਵਾਲੇ ਧੂ ਧਾ ਕੇ ਵੀ ਘੜੀਸਦੇ ਘੜੀਸਦੇ ਉਹਦਾ ਸਭ ਕੁਝ ਖੋਲ ਕੇ ਰੱਖਤਾ ਉਹਦਾ।
ਉਹਨਾਂ ਦੇ ਕਾਰ ਨੰਬਰ ਜੋ ਗੱਡੀ ਦੇ ਵਿੱਚ ਹੈਗਾ ਸੀ, ਉਹ ਕਾਗਜ਼ ਕਾਗਜ਼ੀ ਕਾਰਵਾਈ, ਉਹ ਨੰਬਰ ਹੀ ਚੇਂਜ ਕਰਤੀ, ਨੰਬਰ ਪਲੇਟ ਚੇਂਜ ਕਰਤੀ ਉਹਨਾਂ ਨੇ। ਮਾਮਲਾ ਹੈ ਜੀ ਭੰਡਾਰੀ ਪੁਲ ਤੇ ਐਤਵਾਰ ਐਕਸੀਡੈਂਟ ਹੋ, ਭੰਡਾਰੀ ਇਸਲਾਮਾਬਾਦ ਐਕਸੀਡੈਂਟ ਹੋਇਆ। ਪਿੱਛੋਂ ਕਾਰ ਵਾਲੇ ਆਏ ਆ, ਸ਼ਰਾਬ ਪੀਤੀ ਹੋਈ, ਸ਼ਰਾਬ 'ਚ ਰੱਜੇ ਸੀ ਚਾਰ ਜਣੇ, ਠੀਕ ਹੈ ਨਾ? ਉਹਨਾਂ ਨੇ ਟੱਕਰ ਮਾਰੀ ਐਕਟਿਵਾ ਨੂੰ, ਐਕਟਿਵਾ ਤੋਂ ਕੁੜੀ ਥੱਲੇ ਵੱਜੀ ਆ। ਉਹ ਰੱਬ ਦੀ ਕਰਨੀ, ਉਹਨੂੰ ਵੀ ਬੜੀਆਂ ਸੱਟਾਂ ਲੱਗੀਆਂ ਜੀ, ਉਹ ਬੈੱਡ ਤੇ ਜਾ ਡਿੱਗੀ। ਮੁੰਡਾ ਜਿਹੜਾ ਉਹ ਨਾਲ ਘਸੀਟਦੇ ਹੀ ਲੈ ਗਏ ਆ ਕਾਰ ਵਾਲੇ, ਉਹਦੀ ਉਹਨੂੰ ਘਸੀਟ ਕੇ ਹੀ ਲੈ ਗਏ ਆ, ਠੀਕ ਆ? ਫਿਰ ਉਹਨਾਂ ਨੇ ਹਸਪੀਟਲ ਐਡਮਿਟ ਕੀਤਾ, ਹਸਪੀਟਲ ਵਾਲਿਆਂ ਨੇ ਕੋਈ ਕੇਅਰ ਨਹੀਂ ਕੀਤੀ। ਤਿੰਨ ਦਿਨ ਬਾਅਦ ਲਾਸ਼ ਦਿੱਤੀ, ਤਿੰਨ ਦਿਨ ਮੁਰਦਾ ਹੀ ਪਿਆ ਰਿਹਾ ਉੱਥੇ।
ਮੁੰਡੇ ਦੀ ਮੌਕੇ
ਮੁੰਡੇ ਦੀ ਮੌਕੇ ਤੇ ਮੌਤ ਹੋਈ, ਪਰ ਹਸਪੀਟਲ ਵਾਲਿਆਂ ਨੇ
ਜੇ ਗੱਡੀ ਫੜੀ ਗਈ ਹੈ ਤਾਂ ਫਿਰ ਬੰਦੇ ਕਿਉਂ
ਬੰਦੇ ਭੱਜ ਗਏ ਆ, ਬੰਦੇ ਭੱਜ ਗਏ ਆ। ਇਹਨਾਂ ਨੂੰ ਪੁੱਛੋ, ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਨੇ ਸਾਰੇ ਪੈਸੇ ਖਾ ਲਏ ਉਹਨਾਂ ਕੋਲ, ਠੀਕ ਹੈ ਨਾ? ਉਹਨਾਂ ਦੇ ਕਾਰ ਨੰਬਰ ਜੋ ਗੱਡੀ ਦੇ ਵਿੱਚ ਹੈਗਾ ਸੀ, ਉਹ ਕਾਗਜ਼ ਕਾਗਜ਼ੀ ਕਾਰਵਾਈ, ਉਹ ਨੰਬਰ ਹੀ ਚੇਂਜ ਕਰਤੀ, ਨੰਬਰ ਪਲੇਟ ਚੇਂਜ ਕਰਤੀ ਉਹਨਾਂ ਨੇ, ਠੀਕ ਹੈ ਨਾ? ਉਹਨਾਂ ਨੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਇਨਸਾਫ ਚਾਹੀਦਾ। ਉਹ ਬਹੁਤ ਗਰੀਬ ਵਿਚਾਰੇ, ਕਿੱਥੋਂ ਪਿਓ ਵੀ ਸਾਡੇ ਕੋਲ ਸਾਰੇ ਕਾਗਜ਼ ਹੈਗੇ ਆ। ਕੁੜੀ ਵਿਚਾਰੀ ਹਸਪੀਟਲ।
ਧਰਨਾ ਹੁਣ ਤੁਸੀਂ ਚੁੱਕ ਲਿਆਗਾ, ਇਹ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਸਾਨੂੰ ਵਿਸ਼ਵਾਸ ਦਿੱਤਾ ਵੀ ਦੋ ਦਿਨ ਚ ਤੁਹਾਡਾ ਮਾਮਲਾ ਹੱਲ ਹੋ ਜਾਏਗਾ। ਜੇ ਦੋ ਦਿਨ ਬਾਅਦ ਨਾ ਹੋਇਆ ਮਸਲਾ ਹੱਲ, ਸਾਨੂੰ ਪੂਰਾ ਪੱਕਾ ਵਿਸ਼ਵਾਸ, ਕਾਗਜ਼ੀ ਕਾਰਵਾਈ ਚਾਹੀਦੀ ਆ, ਨਹੀਂ ਤੇ ਅਸੀਂ ਇੱਥੇ ਬੰਦੇ ਵੜ ਦੇਣੇ।
ਵਿਸ਼ਵਾਸ ਕਰਨਾ ਹੀ।
ਅਸੀਂ ਇੱਥੇ ਹੋਰ ਬੰਦੇ ਵੜ ਦੇਣੇ ਜੇ ਭਾਵੇਂ ਉੱਥੇ। ਸਾਨੂੰ ਸੰਸਕਾਰ ਨਹੀਂ ਕਰਨਾ ਹੈ, ਅਸੀਂ ਸੰਸਕਾਰ ਨਹੀਂ ਕਰਨਾ। ਸਾਨੂੰ ਇਨਸਾਫ ਹੋਣਾ ਚਾਹੀਦਾ। ਨਹੀਂ, ਇੱਥੇ ਹੀ ਆ।
ਤਿੰਨ ਦਿਨ ਉੱਥੇ ਵੀ ਤੇ ਪਿਆ।
ਡੈਡ ਬੋਡੀ ਇੱਥੇ ਹੀ ਆ ਨਾ, ਇੱਥੇ ਹੀ ਆ, ਇੱਥੇ ਹੀ ਆ ਜੀ, ਇੱਥੇ ਹੀ ਆ।
ਦੇਰ ਤੱਕ ਧਰਨਾ ਤੁਹਾਡਾ ਜਾਰੀ ਰਹੇਗਾ?
ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ ਨਾ, ਅਸੀਂ ਧਰਨਾ ਨਹੀਂ ਛੱਡਣਾ, ਅਸੀਂ ਨਹੀਂ ਛੱਡਣਾ, ਇਨਸਾਫ ਚਾਹੀਦਾ।
ਉੱਨੀ ਸਾਲ, ਉੱਨੀ ਸਾਲ, ਉੱਨੀ ਸਾਲ।
ਕੁੜੀ ਦੀ ਉਮਰ?
ਕੁੜੀ ਤੇਈ ਸਾਲ ਦੀ, ਤੇਈ ਸਾਲ ਦੀ।
ਮਾਮਲਾ ਹੈ ਜੀ ਜਿਹੜਾ ਅੱਜ ਤੋਂ ਚਾਰ ਦਿਨ ਪਹਿਲਾਂ ਐਤਵਾਰ ਰਾਤ ਨੂੰ ਐਕਸੀਡੈਂਟ ਹੋਇਆ ਸੀ ਜਵਾਲਾ ਫਾਰਮੂਲੇ ਸਟੇਟ ਦੇ ਉੱਪਰ ਬ੍ਰਿਜ ਤੇ। ਉੱਥੇ ਜੇ ਮੇਰੇ ਭਤੀਜਾ ਭਤੀਜੀ ਸੀ ਜਿਹੜੇ ਗੁਰਦੁਆਰੇ ਮੱਥਾ ਟੇਕ ਕੇ ਆ ਰਹੇ ਸੀ ਤੇ ਉਹਨਾਂ ਨੇ ਪਿੱਛੋਂ ਗੱਡੀ, ਜਿਹਨਾਂ ਨੇ ਮੁੰਡੇ ਕਹਿੰਦੇ ਤਿੰਨ ਚਾਰ ਮੁੰਡੇ ਵਿੱਚ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਉਡਾਤਾ। ਬੇਟੀ ਜਿਹੜੀ ਦਾਰੂ ਬਹੁਤ ਜ਼ਿਆਦਾ ਪੀਤੀ, ਉਹ ਬੇਟੀ ਪੁਲ ਤੋਂ ਥੱਲੇ ਡਿੱਗ ਪਈ ਹੈ ਤੇ ਜਿਹੜਾ ਬੇਟਾ ਸੀ ਉਹਨੂੰ ਗੱਡੀ ਵਾਲੇ ਧੂ ਧਾ ਕੇ ਵੀ ਘੜੀਸਦੇ ਘੜੀਸਦੇ ਉਹਦਾ ਸਭ ਕੁਝ ਖੋਲ ਕੇ ਰੱਖਤਾ ਉਹਦਾ, ਤੇ ਜਿਹਦੇ ਕਰਕੇ ਸਾਡੇ ਭਤੀਜੇ ਦੀ ਡੈਥ ਹੋ ਗਈ ਹੈ ਤੇ ਭਤੀਜੀ ਅਮਨਦੀਪ ਹਸਪਤਾਲ ਦਾਖਲ ਹੈ, ਸੀਰੀਅਸ ਕੰਡੀਸ਼ਨ 'ਚ ਹੈਗੀ। ਬਸ ਸਾਨੂੰ ਮੁੰਡਾ ਉੱਨੀ ਸਾਲ ਦਾ ਸੀ ਤੇ ਬੇਟੀ ਮੇਰੇ ਖਿਆਲ ਇੱਕੀ ਬਾਈ ਸਾਲ ਦੀ ਹੋਣੀ ਹੈ।
ਤੇ ਉਹ ਕਾਰ ਵਾਲਾ ਫੜਿਆ ਨਹੀਂ ਗਿਆ?
ਨਹੀਂ ਜੀ, ਕਾਬਲ ਕੋਈ ਨਹੀਂ ਫੜਿਆ ਗਿਆ, ਇਹਨਾਂ ਨੇ ਫੜਿਆ ਨਹੀਂ। ਇਹਨਾਂ ਨੇ ਬੁੱਢੇ ਬੁੱਢੇ ਦੋ ਦਿਖਾਤੇ ਆ ਕਿ ਇਹ ਉਹਨਾਂ ਦੇ ਅਸੀਂ ਪਿਓ ਫੜ ਲਿਆਂਦੇ ਆ, ਪਰ ਉਹ ਸਾਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਪਿਓ ਹੈਗੇ ਆ ਕਿ ਨਹੀਂ, ਕਿ ਸਾਨੂੰ ਕੀ ਪਤਾ।
ਤੇ ਕਾਰ ਫੜੀ ਗਈ ਸੀ?
ਜੀ, ਕਾਰ ਉੱਥੇ ਮੌਜੂਦਾ ਉੱਥੇ ਛੱਡ ਕੇ ਚੱਲ ਗਏ ਸੀ। ਉਹਦੇ ਵਿੱਚ ਉਹਨਾਂ ਦਾ ਲਾਇਸੈਂਸ, ਉਹਨਾਂ ਦਾ ਲਰਨਿੰਗ ਲਾਇਸੈਂਸ, ਦੁਬਈ ਦਾ ਲਾਇਸੈਂਸ, ਇੱਥੋਂ ਦਾ ਆਧਾਰ ਕਾਰਡ, ਪੈਨ ਕਾਰਡ, ਸ਼ਰਾਬ, ਸਭ ਕੁਝ ਵਿੱਚ ਪਿਆ ਸੀ।
ਤੇ ਫਿਰ ਬੰਦੇ ਕਿਉਂ ਨਹੀਂ ਫੜੇ ਗਏ ਜੇ ਕਾਰ?
ਬੰਦੇ ਪੁਲਿਸ ਨੇ ਕੰਮੀ, ਪੁਲਿਸ ਨੇ ਕੰਮ ਕੋਈ ਨਹੀਂ ਕੀਤਾ ਜੀ। ਅੱਜ ਅਸੀਂ ਧਰਨਾ ਇਸ ਕਰਕੇ ਲਾਇਆ ਸੀ ਤੇ ਹੁਣ ਸਾਨੂੰ ਏਸੀਪੀ ਸਾਹਿਬ ਹੋਣਾ ਨੇ, ਗਗਨਦੀਪ ਹੋਣਾ ਨੇ ਸਾਨੂੰ ਲਿਖਤੀ ਰੂਪ 'ਚ ਲਿਖ ਕੇ ਦੇ ਦਿੱਤਾ ਕਿ ਅਸੀਂ ਤੁਹਾਨੂੰ ਲਿਖਤੀ 'ਚ ਦਿੰਦੇ ਕਿ ਦੋ ਦਿਨਾਂ 'ਚ ਬੰਦੇ ਫੜੇ ਜਾਣਗੇ, ਤੁਹਾਨੂੰ ਪੂਰਾ ਇਨਸਾਫ ਦਵਾਇਆ ਜਾਏਗਾ, ਜਿਹਦੇ ਕਰਕੇ ਆਪਾਂ ਇੱਥੇ।
ਤੇ ਜੇ ਨਹੀਂ ਮਿਲਿਆ ਇਨਸਾਫ ਤੇ?
ਨਹੀਂ ਮਿਲਿਆ ਤੇ ਉਹ ਕਹਿੰਦੇ ਜੀ ਫਿਰ ਫਿਰ ਆਪਾਂ ਦੁਬਾਰਾ ਇੱਥੇ ਧਰਨਾ, ਇਸ ਤੋਂ ਜ਼ਿਆਦਾ ਧਰਨਾ ਲੱਗੇਗਾ, ਇਸ ਤੋਂ ਉੱਪਰ ਲੱਗਿਆ ਸਾਰੇ ਪਾਸੇ।
ਇਹ ਦੁਬਾਰਾ ਧਰਨਾ ਲੱਗੇਗਾ, ਇਸ ਤੋਂ ਬਹੁਤ ਵੱਡਾ ਲੱਗੇਗਾ।
ਅੱਜ ਤੇ ਪੱਲੀ ਸੜਕ ਚਾਲੂ ਜਿਹੜੀ ਹੈ ਚਾਲੂ ਹੈ, ਉਸ ਦਿਨ ਸੜਕ ਕੋਈ ਬੰਦ ਆਪਾਂ ਨਹੀਂ ਚੱਲਣ ਦੇਣੀ।
ਫਿਰ ਕੋਈ ਸੜਕ ਨਜ਼ਰ ਨਹੀਂ ਆਈ।
ਤੁਸੀਂ ਹੁਣੇ ਕਿਉਂ ਮੰਨੇ?
ਹਾਂ,
ਤੁਸੀਂ ਹੁਣੇ ਕਿਉਂ ਮੰਨੇ? ਅਸੀਂ ਧਰਨਾ ਨਹੀਂ
ਤੁਸੀਂ ਜੱਜ ਭਾਜੀ ਛਾੜਾ ਯਾਰ
ਤੇ ਹੁਣ ਉਹ ਡੈਡ ਬੋਡੀ
ਜਿੰਨੀ ਦੇਰ ਸਾਨੂੰ
ਬੜੀ ਦੂਰ ਆ, ਤੁਸੀਂ ਸਮਝਦੇ ਨਹੀਂ।
ਲੈ ਗਏ ਜੀ? ਡੈਡ ਬੋਡੀ ਲੈ ਗਏ ਜੀ?
ਡੈਡ ਬੋਡੀ ਚੱਲੀ ਹੈਗੀ, ਹਾਲੀ ਡਿਸਾਈਡ ਹੋਣ ਡਿਆ ਜੇ ਕੀ ਕਰਨਾ ਵਾ।
ਛਾੜਾ ਕਿੱਥੇ ਆ ਤੇ ਛਾੜਾ।
ਦੇਖੋ ਜੀ, ਪਿਛਲੇ ਦਿਨੀ ਗੇਟ ਹਕੀਮਾ ਥਾਣੇ ਦੇ ਵਿੱਚ ਅ, ਇਲਾਕੇ ਦੇ ਵਿੱਚ ਐਕਸੀਡੈਂਟ ਹੋਇਆ ਸੀਗਾ। ਉਹ ਇੱਕ ਵਿਚਾਰੇ ਨੌਜਵਾਨ ਦੀ ਡੈਥ ਹੋ ਗਈ ਤੇ ਇੱਕ ਲੜਕੀ ਜਿਹੜੀ ਹਾਲੇ ਹਸਪਤਾਲ ਦਾਖਲ ਹੈ, ਤੇ ਉਸ ਸੰਬੰਧ ਵਿੱਚ ਉਹਨਾਂ ਦੇ ਘਰ ਵਾਲਿਆਂ ਨੇ ਰੋਸ ਪ੍ਰਦਰਸ਼ਨ ਕੀਤਾ ਸੀ, ਲੇਕਿਨ ਪੰਜਾਬ ਪੁਲਿਸ ਬਿਲਕੁਲ ਉਹਨਾਂ ਦੇ ਨਾਲ ਹੈ। ਅਸੀਂ ਉਹਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਸੀ ਉਹ ਕੀਤੀ ਹੈ, ਤੇ ਬੰਦਿਆਂ ਨੂੰ ਜਿਹੜਾ ਫੜਨ ਵਾਸਤੇ ਅਸੀਂ ਅ, ਟੀਮਾਂ ਬਣਾਤੀਆਂ ਮਾਨਯੋਗ ਐਸਪੀ ਸਾਹਿਬ ਜਾਂ ਸੀਪੀ ਸਾਹਿਬ ਦੇ ਹੁਕਮ ਦੇ ਮੁਤਾਬਕ, ਤੇ ਮੋਸਟ ਪ੍ਰੋਬਬਲੀ ਸ਼ਾਮ ਤੱਕ ਜਾਂ ਰਾਤ ਤੱਕ ਅਸੀਂ ਬੰਦੇ ਫੜ ਲਾਂਗੇ। ਤੇ ਜੋ ਇਸ ਆਸ਼ਵਾਸਨ ਦੇ ਉੱਤੇ ਉਹਨਾਂ ਨੇ ਫਿਰ ਧਰਨਾ ਚੁੱਕ ਲਿਆ।
ਸਰ, ਜਿਹੜੀ ਉਹ ਗੱਡੀ ਮਿਲੀ ਸੀ, ਉਹਦੇ ਵਿੱਚ ਕੀ ਕੀ ਬਰਾਮਦ ਹੋਇਆ ਜੀ ਗੱਡੀ ਚੋਂ?
ਦੇਖੋ, ਉਹ ਐਸਐਚਓ ਸਾਹਿਬ ਨੂੰ ਪਤਾ ਇਹਦੇ ਬਾਰੇ ਜ਼ਿਆਦਾ ਕਿ ਕੀ ਕੀ ਬਰਾਮਦ ਹੋਇਆ, ਤੇ ਮੈਂ ਇਹ ਕਹੂੰਗਾ ਕਿ ਜਿਸ ਕੰਮ ਵਾਸਤੇ ਇਹਨਾਂ ਦਾ ਧਰਨਾ ਸੀਗਾ, ਉਹ ਅਸੀਂ ਪ੍ਰੋਪਰ ਉਹਨਾਂ ਦਾ ਕੰਮ ਕੀਤਾ ਤੇ ਫਰਦਰ ਕਰੀ ਜਾ ਰਹੇ।